ਪ੍ਰੋਬਲਮ ਸਭ ਤੋਂ ਵੱਡੀ ਇਹ ਹੈ ਵੀ ਜਿਹੜੇ ਸਾਡੇ ਲੀਡਰ ਨੇ ਨਾ ਜੀ ਪੋਲੀਟੀਕਲ, ਇਹ ਬੋਲਦੇ ਨੇ ਝੂਠ ਲੋਕਾਂ ਨੂੰ, ਗੁੰਮਰਾਹ ਕਰਕੇ ਇਹ ਨਾ ਜੀ ਆਪਣੇ ਫਾਇਦੇ ਲੈਂਦੇ ਨੇ। ਇਹਨਾਂ ਨੂੰ ਲੋਕਾਂ ਦੇ ਨੁਕਸਾਨ ਦਾ ਨਹੀਂ ਹੈਗਾ, ਲੋਕਾਂ ਦੇ ਫਾਇਦੇ ਬਾਰੇ ਤਾਂ ਇਹ ਸੋਚ ਹੀ ਨਹੀਂ ਸਕਦੇ ਹੈਗੇ। ਅਤੇ ਇਹਨਾਂ ਨੇ ਗਮਾਡਾ ਤੋਂ ਨੋਟਿਸ ਹੀ ਨਹੀਂ ਜਾਰੀ ਹੋਣ ਦਿੱਤੇ ਸਮੇਂ ਦੀਆਂ ਸਰਕਾਰਾਂ ਨੇ, ਵੀ ਲੋਕ ਨਾ ਨਾਰਾਜ਼ ਹੋ ਜਾਣ ਕਿਤੇ ਅਤੇ ਲੋਕ ਸਾਨੂੰ ਵੋਟਾਂ ਨਹੀਂ ਪਾਉਣਗੇ ਜੇ ਆਪਾਂ ਉਹਨਾਂ ਤੋਂ ਕੰਪਨਸੇਸ਼ਨ ਮੰਗ ਲਿਆ। ਜਿਹੜਾ ਉਦੋਂ 700-800 ਰੁਪਈਏ ਬਣਦਾ ਸੀ, ਉਹ ਵੱਧ ਕੇ ਜਿਹੜਾ ਉਹ 3200 ਰੁਪਈਆ ਜਿਹੜਾ ਹੋ ਗਿਆ, ਮਤਲਬ 4 ਗੁਣਾ ਜਿਹੜਾ ਉਹ ਮਤਲਬ ਵੱਧ ਗਿਆ ਕੰਪਨਸੇਸ਼ਨ ਸੀ। ਅਤੇ ਲੋਕਾਂ ਨੇ ਫਿਰ ਰੌਲਾ ਪਾਉਣਾ ਹੀ ਸੀ। ਅਤੇ ਮੈਂ ਇਸ ਗੱਲੋਂ ਮਾਨਯੋਗ ਮੁੱਖ ਮੰਤਰੀ ਸਾਡੇ ਭਗਵੰਤ ਮਾਨ ਜੀ ਨੇ ਜਿਹੜੇ, ਉਹਨਾਂ ਦਾ ਧੰਨਵਾਦ ਕਰਦਾ, ਅਤੇ ਨਾਲੇ ਜਿਹੜੇ ਆਫੀਸਰ ਸਾਹਿਬਾਨ ਨੇ ਜਿਨ੍ਹਾਂ ਨੇ ਸਾਰੀਆਂ ਰੀਕੈਲਕੂਲੇਸ਼ਨਸ ਕਰਕੇ ਸਰਵ ਕੀਤਾ, ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਉਦੋਂ ਅੱਗੇ ਜਾ ਕੇ ਵੀ ਉਹਨਾਂ ਨੇ ਪੈਨਲਟੀ ਵੀ ਸਾਰੀ ਮਾਫ ਕੀਤੀ। ਜਦੋਂ ਝੂਠ ਬੋਲ ਕੇ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਦੇ ਹੋ ਨਾ ਜੀ, ਉਹਦਾ ਜਿਹੜਾ ਨੁਕਸਾਨ ਅਲਟੀਮੇਟਲੀ ਉਹ ਲੋਕਾਂ ਨੂੰ ਹੁੰਦਾ। ਅਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਜਿਹੜੇ ਅਖੌਤੀ ਲੀਡਰ ਨੇ ਨਾ ਜੀ, ਕੋਈ ਪੈਸੇ ਪੂਸੇ ਇਕੱਠੇ ਕਰਦੇ ਰਹਿੰਦੇ ਨੇ ਵੀ ਅਸੀਂ ਕੋਰਟ ਵਿੱਚ ਜਾਵਾਂਗੇ, ਕਚਹਿਰੀਆਂ ਵਿੱਚ ਜਾਵਾਂਗੇ, ਠੀਕ ਨੇ, ਉਹਨਾਂ ਤੋਂ ਬਚੋ।
ਅੱਜ ਕੱਲ੍ਹ Punjab ਸਰਕਾਰ ਦੀ ਲੈਂਡ ਐਕਵੀਜੀਸ਼ਨ ਪਾਲਿਸੀ ਬੜੀ ਚਰਚਾ 'ਚ ਹੈ, ਭਾਵੇਂ ਉਹ ਲੁਧਿਆਣਾ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਐਕਵਾਇਰ ਕਰਨ ਦਾ ਮਾਮਲਾ ਹੋਵੇ, ਭਾਵੇਂ ਕਾਫੀ ਪੁਰਾਣਾ ਚੱਲਿਆ ਆ ਰਿਹਾ ਮੋਹਾਲੀ ਵਿੱਚ ਸੈਕਟਰ 76 ਟੂ 80 ਦਾ ਮਾਮਲਾ ਹੋਵੇ, ਵਿਆਜ ਲੱਗ ਰਹੇ ਨੇ, ਜੁਰਮਾਨੇ ਲੱਗ ਰਹੇ ਨੇ, ਜਾਂ ਕਿਸਾਨਾਂ ਨੂੰ, ਜ਼ਮੀਨ ਮਾਲਕਾਂ ਨੂੰ ਉਹਨਾਂ ਦਾ ਬਣਦੇ ਜਿਹੜੇ ਹੈਗੇ ਆ ਜ਼ਮੀਨਾਂ ਦੇ ਮੁੱਲ ਨਹੀਂ ਮਿਲ ਰਹੇ। ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸੋ MLA ਸਾਹਿਬ, ਪਹਿਲਾਂ ਤੁਹਾਡੇ ਵਿਧਾਨ ਸਭਾ ਹਲਕੇ ਮੋਹਾਲੀ ਦੀ ਉਹ ਗੱਲ ਕਰਦੇ ਹਾਂ। 76 ਟੂ 80 ਦਾ ਜਿਹੜਾ ਵਿਸ਼ਾ ਸੀਗਾ, ਕਈ ਸਾਲਾਂ ਤੋਂ ਚੱਲਿਆ ਆ ਰਿਹਾ ਸੀ, ਤਕਰੀਬਨ ਆਪਾਂ ਕਹੀਏ 24-25 ਸਾਲ ਤੋਂ। ਹੁਣ ਲੋਕਾਂ ਦਾ ਇੱਕ ਵਿਰੋਧ ਸ਼ੁਰੂ ਹੋ ਗਿਆ ਸੀ ਵੀ 800 ਦੇ ਸਿੱਧਾ ਸਾਡੇ ਤੋਂ 3200 ਰੁਪਏ ਮੰਗ ਲਏ, ਸਾਨੂੰ ਜੁਰਮਾਨੇ ਪੈ ਰਹੇ ਨੇ। ਇਹ ਸਾਰਾ ਤਾਣਾ ਬਾਣਾ ਕੀ ਸੀ ਤੇ ਹੁਣ ਸੁਲਝਿਆ ਕਿਵੇਂ ਹੈ?
ਅਸਲ ਦੇ ਵਿੱਚ ਪ੍ਰੋਬਲਮ ਸਭ ਤੋਂ ਵੱਡੀ ਇਹ ਹੈ ਵੀ ਜਿਹੜੇ ਸਾਡੇ ਲੀਡਰ ਨੇ ਨਾ ਜੀ ਪੋਲੀਟੀਕਲ, ਇਹ ਬੋਲਦੇ ਨੇ ਝੂਠ ਲੋਕਾਂ ਨੂੰ, ਲੋਕਾਂ ਨੂੰ ਕਰਦੇ ਨੇ ਗੁੰਮਰਾਹ, ਗੁੰਮਰਾਹ ਕਰਕੇ ਇਹ ਨਾ ਜੀ ਆਪਣੇ ਫਾਇਦੇ ਲੈਂਦੇ ਨੇ।
ਨਾਮ ਲੈ ਦਿਓ।
ਇਹਨਾਂ ਨੂੰ ਲੋਕਾਂ ਦੇ ਨੁਕਸਾਨ ਦਾ ਨਹੀਂ ਹੈਗਾ, ਲੋਕਾਂ ਦੇ ਫਾਇਦੇ ਬਾਰੇ ਤਾਂ ਇਹ ਸੋਚ ਹੀ ਨਹੀਂ ਸਕਦੇ ਹੈਗੇ, ਲੋਕਾਂ ਦਾ ਨੁਕਸਾਨ ਹੀ ਕਰਨਗੇ ਜਦੋਂ ਕਰਨਗੇ। ਇਹ 2009 ਦੇ ਵਿੱਚ ਜਿਹੜੇ ਨੇ ਸੀ ਨਾ ਜੀ, ਫੈਸਲਾ ਆ ਗਿਆ ਸੀ ਹਾਈ ਕੋਰਟ ਦਾ। 2009 8-9 ਦੇ ਵਿੱਚ ਗਮਾਡਾ ਨੇ ਜ਼ਿਮੀਂਦਾਰਾਂ ਨੂੰ ਜੋ ਮਾਨਯੋਗ ਹਾਈ ਕੋਰਟ ਨੇ ਇਨਹਾਂਸਮੈਂਟ ਕੀਤੀ, ਪੈਸੇ ਵਧਾਏ ਉਹਨਾਂ ਦੇ ਕੰਪਨਸੇਸ਼ਨ ਦੇ, ਜੋ ਮੁਆਵਜ਼ਾ ਉਹਨਾਂ ਨੂੰ ਮਿਲਣਾ ਸੀ ਉਹ ਪੇਮੈਂਟ ਕਰਤਾ ਬੈਂਕ ਤੋਂ ਲੋਨ ਲੈ ਕੇ। ਅਤੇ ਇਹਨਾਂ ਨੇ ਗਮਾਡਾ ਤੋਂ ਨੋਟਿਸ ਹੀ ਨਹੀਂ ਜਾਰੀ ਹੋਣ ਦਿੱਤੇ ਸਮੇਂ ਦੀਆਂ ਸਰਕਾਰਾਂ ਨੇ, ਵੀ ਲੋਕ ਨਾ ਨਾਰਾਜ਼ ਹੋ ਜਾਣ ਕਿਤੇ ਅਤੇ ਲੋਕ ਸਾਨੂੰ ਵੋਟਾਂ ਨਹੀਂ ਪਾਉਣਗੇ ਜੇ ਆਪਾਂ ਉਹਨਾਂ ਤੋਂ ਕੰਪਨਸੇਸ਼ਨ ਮੰਗ ਲਿਆ। ਉਹਨਾਂ ਨੇ ਉਲਟਾ ਨੁਕਸਾਨ ਕੀਤਾ, ਕਿਉਂਕਿ ਇੰਨੇ ਸਾਲਾਂ ਦੇ ਵਿੱਚ ਜਿਹੜਾ ਉਦੋਂ 700-800 ਰੁਪਈਏ ਬਣਦਾ ਸੀ, ਉਹ ਵੱਧ ਕੇ ਜਿਹੜਾ ਉਹ 3200 ਰੁਪਈਆ ਜਿਹੜਾ ਹੋ ਗਿਆ, ਮਤਲਬ 4 ਗੁਣਾ ਜਿਹੜਾ ਉਹ ਮਤਲਬ ਵੱਧ ਗਿਆ ਕੰਪਨਸੇਸ਼ਨ ਸੀ। ਅਤੇ ਲੋਕਾਂ ਨੇ ਫਿਰ ਰੌਲਾ ਪਾਉਣਾ ਹੀ ਸੀ।
ਜਦੋਂ ਲੋਕਾਂ ਨੇ ਰੌਲਾ ਪਾਇਆ, ਸਾਰੇ ਮੇਰੇ ਕੋਲ ਇਕੱਠੇ ਹੋ ਕੇ ਆਏ। ਇੱਕ ਸਾਲ ਦੀ ਲੰਬੀ ਜੱਦੋ-ਜਹਿਦ ਦੇ ਬਾਅਦ ਅਸੀਂ ਹੁਣ ਇਹਦੇ ਵਿੱਚ ਕਾਮਯਾਬ ਹੋ ਸਕੇ ਹਾਂ ਅਤੇ ਹੁਣ ਅਸੀਂ ਬਕਾਇਦਾ ਤੌਰ 'ਤੇ ਇਹਦਾ 3200 ਰੁਪਈਆ ਸੀ ਜਿਹੜਾ ਉਹ ਘਟਾ ਕੇ 2300 ਰੁਪਈਏ ਦੇ ਕਰੀਬ ਆ ਜਿਹੜਾ ਉਹ ਲੈ ਕੇ ਆਂਦਾ। ਅਤੇ ਮੈਂ ਇਸ ਗੱਲੋਂ ਮਾਨਯੋਗ ਮੁੱਖ ਮੰਤਰੀ ਸਾਡੇ ਭਗਵੰਤ ਮਾਨ ਜੀ ਨੇ ਜਿਹੜੇ, ਉਹਨਾਂ ਦਾ ਧੰਨਵਾਦ ਕਰਦਾ ਅਤੇ ਨਾਲੇ ਜਿਹੜੇ ਆਫੀਸਰ ਸਾਹਿਬਾਨ ਨੇ ਜਿਨ੍ਹਾਂ ਨੇ ਸਾਰੀਆਂ ਰੀਕੈਲਕੂਲੇਸ਼ਨਸ ਕਰਕੇ ਸਾਰਾ ਕੀਤਾ, ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਉਦੋਂ ਅੱਗੇ ਜਾ ਕੇ ਵੀ ਉਹਨਾਂ ਨੇ ਪੈਨਲਟੀ ਵੀ ਸਾਰੀ ਮਾਫ ਕੀਤੀ, ਸਿੰਪਲ ਵਿਆਜ ਆ ਜਿਹੜਾ ਉਹ ਲੱਗਣਾ, ਉਹ ਵੀ ਜਿਹੜਾ ਉਹਨਾਂ ਨੇ ਬੈਂਕ ਨੂੰ ਦਿੱਤਾ। ਔਰ ਜਿਨ੍ਹਾਂ ਨੇ NDC ਲੈ ਲਏ, ਜਿਨ੍ਹਾਂ ਨੇ ਪਹਿਲਾਂ ਪੈਸੇ ਵਧੇ ਹੋਏ ਪੈਸਿਆਂ ਨਾਲ ਭਰਾ ਦਿੱਤੇ, ਉਹ ਸਾਰੇ ਉਹਨਾਂ ਦੇ ਜਿੰਨਾ ਵੀ ਬਣਦੇ ਨੇ ਉਹ ਰਿਫੰਡ ਕਰ ਦਿੱਤੇ ਜਾਣਗੇ ਗਮਾਡਾ ਵੱਲੋਂ।
ਜਿਹੜੇ ਕੁਝ ਲੋਕ ਹੁਣ ਸ਼ਾਇਦ ਵਿਰੋਧ ਪ੍ਰਦਰਸ਼ਨ ਦੀਆਂ ਵੀ ਗੱਲਾਂ ਉੱਠ ਰਹੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਇਹ ਗੱਲ ਕਹਿੰਦਾ, ਮੈਂ ਪੋਲੀਟੀਕਲ ਬੰਦਿਆਂ ਨੂੰ ਇਹ ਕਹਿਣਾ ਚਾਹੁੰਦਾ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਵੀ ਉਹ ਸਹੀ ਗੱਲ ਦੱਸਣ। ਸਹੀ ਗੱਲ ਦੱਸ ਕੇ ਜੇ ਲੋਕਤੰਤਰ ਆ ਉਹਦੇ ਵਿੱਚ ਮੁਜ਼ਾਹਰੇ ਵੀ ਕਰਨ, ਉਹਦੇ ਵਿੱਚ ਜੋ ਮਰਜ਼ੀ ਕਰਨ, ਹੜਤਾਲਾਂ ਵੀ ਕਰਨ, ਲੇਕਿਨ ਸਹੀ ਗੱਲ ਦੱਸ ਕੇ। ਜਦੋਂ ਝੂਠ ਬੋਲ ਕੇ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਦੇ ਹੋ ਨਾ ਜੀ, ਉਹਦਾ ਜਿਹੜਾ ਨੁਕਸਾਨ ਅਲਟੀਮੇਟਲੀ ਉਹ ਲੋਕਾਂ ਨੂੰ ਹੁੰਦਾ। ਅਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਜਿਹੜੇ ਅਖੌਤੀ LEADER ਨੇ ਨਾ ਜੀ, ਕੋਈ ਪੈਸੇ ਪੂਸੇ ਇਕੱਠੇ ਕਰਦੇ ਰਹਿੰਦੇ ਨੇ ਵੀ ਅਸੀਂ ਕੋਰਟ ਵਿੱਚ ਜਾਵਾਂਗੇ, ਕਚਹਿਰੀਆਂ ਵਿੱਚ ਜਾਵਾਂਗੇ, ਠੀਕ ਨੇ, ਉਹਨਾਂ ਤੋਂ ਬਚੋ। ਅਤੇ ਆਮ ਆਦਮੀ ਪਾਰਟੀ ਸਰਕਾਰ ਤੁਹਾਡੀ ਆਪਣੀ ਸਰਕਾਰ ਆ, ਮੈਂ ਇੱਥੇ ਬੈਠਾ, ਸਰਕਾਰ ਦਾ ਹਰ ਨੁਮਾਇੰਦਾ ਮਿਲ ਰਿਹਾ। ਜੇ ਕੋਈ ਤੁਹਾਨੂੰ ਕੁਛ ਲੱਗਦਾ ਤੁਸੀਂ ਆ ਕੇ ਮਿਲੋ, ਤੁਹਾਡੇ ਸਾਰੇ ਭੁਲੇਖੇ ਨੇ ਜਿਹੜੇ ਉਹ ਦੂਰ ਕਰ ਦਿੱਤੇ ਜਾਣਗੇ। ਹੜਤਾਲਾਂ ਅਤੇ ਜਿਹੜੇ ਧਰਨੇ ਨੇ ਉਹਨਾਂ 'ਚ ਕੁਛ ਨਹੀਂ ਰੱਖਿਆ ਹੈ।
ਇੱਕ MLA ਸਾਹਿਬ, ਜਿਹੜਾ ਸਿੱਧੇ ਤੌਰ ਤੇ ਜਿਹੜੀ ਕਾਂਗਰਸ ਬੜੇ ਵੱਡੇ ਪੱਧਰ ਤੇ ਵਿਰੋਧ ਕਰਦੀ ਆ ਰਹੀ ਹੈ, ਜਿਹੜਾ ਇਹ ਲੈਂਡ ਪੂਲਿੰਗ ਸਕੀਮ ਜਾਂ ਲੈਂਡ ਐਕਵੀਜੇਸ਼ਨ ਦੀ ਜਿਹੜੀ ਨਵੀਂ ਗੱਲ ਉੱਠ ਰਹੀ ਹੈ ਵੀ ਪਹਿਲਾਂ ਤੁਹਾਨੂੰ 200 ਗਜ ਦਾ ਰੈਜ਼ੀਡੈਂਸ਼ੀਅਲ ਮਿਲਦਾ ਸੀ ਤੇ ਉਸ ਤੋਂ ਬਾਅਦ ਕਮਰਸ਼ੀਅਲ ਮਿਲਦਾ ਹੁੰਦਾ ਸੀ, ਘਟਾ ਕੇ ਕਹਿੰਦੇ ਹੁਣ ਕਮਰਸ਼ੀਅਲ ਬਿਲਕੁਲ ਖਤਮ ਕਰਤੇ ਆ, ਰੈਜ਼ੀਡੈਂਸ਼ੀਅਲ 125 ਗਜ ਤੇ ਲੈ ਆਂਦਾ ਤੇ ਸਿੱਧੇ ਤੌਰ ਤੇ ਜ਼ਮੀਨ ਮਾਲਕ ਨਾਲ ਧੋਖਾ ਕਰ ਰਹੀ ਹੈ ਤੇ ਬਿਲਡਰਾਂ ਦੇ ਹੱਕ 'ਚ ਹੈ। ਬਕਾਇਦਾ ਕੱਲ੍ਹ ਬਲਬੀਰ ਸਿੱਧੂ ਦੀ ਇਹ ਸਟੇਟਮੈਂਟ ਆਈ ਹੈ ਕਿ ਬਿਲਡਰਾਂ ਦੇ ਹੱਕ 'ਚ ਹੈ ਹੁਣ ਨਵੀਂ ਪਾਲਿਸੀ ਵੀ।
ਇੱਕ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਉਹਦਾ ਭਰਾ ਆਪ ਬਿਲਡਰ ਹੈ, ਆਪ ਵੀ ਉਹ ਬਿਲਡਰ ਹੈ। ਔਰ ਦੂਸਰੀ ਗੱਲ ਇਹ ਹੈ ਬਈ ਜਦੋਂ ਲੈਂਡ ਪੂਲਿੰਗ ਜਿਹੜੀ ਪਾਲਿਸੀ ਆਈ ਆ, ਉਹ ਜ਼ਿਮੀਂਦਾਰਾਂ ਦੇ ਹੱਕ 'ਚ ਆਈ ਹੈ ਅਤੇ ਗੌਰਮੈਂਟ ਜ਼ਮੀਨ ਲੈ ਰਹੀ ਆ, ਅਤੇ ਉਹ ਬਿਲਡਰਾਂ ਦੇ ਹੱਕ ਦੇ ਵਿੱਚ ਕਿੱਦਾਂ ਹੋ ਗਈ? ਅਤੇ ਮੈਨੂੰ ਤਾਂ ਸਮਝ ਨਹੀਂ ਇਹਦੇ ਵਿੱਚ ਬਿਲਡਰ ਕਿਤੇ ਆਉਂਦਾ ਹੀ ਨਹੀਂ।
ਕਹਿੰਦੇ ਉਹਨਾਂ ਤੋਂ ਕਮਾਉਣਾ ਸਰਕਾਰ ਨੇ।
ਨਹੀਂ, ਕੋਈ ਐਸੀ ਗੱਲ ਨਹੀਂ ਹੈਗੀ। ਜੋ ਪਾਲਿਸੀ ਬਣੀ ਹੋਈ ਆ, 1000 ਗਜ ਜਿਹੜਾ ਰੈਜ਼ੀਡੈਂਸ਼ੀਅਲ ਔਰ 200 ਗਜ ਜਿਹੜਾ ਹੈਗਾ ਕਮਰਸ਼ੀਅਲ ਜਗ੍ਹਾ, ਉਹ ਉਹਨਾਂ ਨੂੰ ਮਿਲਣੀ ਮਿਲਣੀ ਆ। ਜਿਹਦੀ ਘੱਟ ਆ ਉਹਦੇ ਪ੍ਰਪੋਰਸ਼ਨੇਟ ਘੱਟ ਜਾਣਾ, ਜਿਹਦੀ ਵੱਧ ਆ ਉਹਦੇ ਪ੍ਰਪੋਰਸ਼ਨੇਟ ਉਹਨੇ ਵੱਧ ਜਾਣਾ। ਤੋ ਇਸ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਇਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਬਹੁਤ ਵਧੀਆ, ਲੋਕਾਂ ਨੂੰ ਮਾਰਕੀਟ ਕੀਮਤ ਨਾਲੋਂ 2 ਤੋਂ 3 ਗੁਣਾ ਪੈਸੇ ਨੇ ਜਿਹੜੇ ਉਹ ਵੱਧ ਮਿਲਣਗੇ। ਔਰ ਬਕਾਇਦਾ ਤੌਰ 'ਤੇ ਸਰਕਾਰ ਵੀ ਹੈ ਜਿਹੜੀ ਉਹ ਪਲੈਨਡ ਸ਼ਹਿਰ ਆ ਜਿਹੜੇ ਉਹ ਡਿਵੈਲਪ ਕਰਕੇ ਦੇਊਗੀ ਲੋਕਾਂ ਨੂੰ ਅਤੇ ਲੋਕਾਂ ਨੂੰ ਵੀ ਰਾਹਤ ਮਿਲੂਗੀ।
ਖਾਸ ਕਰ ਲੁਧਿਆਣਾ ਇਲੈਕਸ਼ਨ ਲੈ ਕੇ ਤਾਂ ਨਹੀਂ ਕਿਤੇ ਕੁਝ ਕੀਤਾ ਜਾ ਰਿਹਾ ਪ੍ਰੋਪਰ?
ਨਹੀਂ, ਐਸਾ ਕੁਛ ਨਹੀਂ ਹੈਗਾ। ਲੁਧਿਆਣਾ ਇਲੈਕਸ਼ਨ ਲੈ ਕੇ ਕੁਛ ਨਹੀਂ ਕੀਤਾ ਜਾ ਰਿਹਾ। ਇਹ ਤਾਂ ਓਵਰਆਲ Punjab ਲਈ ਆ, ਆਉਣ ਵਾਲੇ ਟਾਈਮ ਲਈ ਆ, Punjab ਦੇ ਭਵਿੱਖ ਲਈ ਆ।
ਸੋ ਵਿਧਾਇਕ ਕੁਲਵੰਤ ਸਿੰਘ ਉਹਨਾਂ ਨੇ ਸਾਫ਼ ਕੀਤਾ ਹੈ ਕਿ ਜਿਹੜੀ ਨਵੀਂ ਪਾਲਿਸੀ ਵੀ ਆਈ ਹੈ ਤੇ ਉਹ ਬਿਲਕੁਲ ਨੀਟ ਐਂਡ ਕਲੀਨ ਹੈ ਔਰ ਕਿਤੇ ਨਾ ਕਿਤੇ ਉਹ ਜ਼ਮੀਨ ਮਾਲਕਾਂ ਦੇ ਹੱਕ ਦੇ ਵਿੱਚ ਹੈਗੀ ਹੈ ਕਿ ਜੇ ਉਹ ਆਪਣੀ ਜ਼ਮੀਨ ਸਰਕਾਰ ਨੂੰ ਦਿੰਦੇ ਨੇ ਤਾਂ ਇੱਕ ਬਣਦਾ ਜਿਹੜਾ ਉਹਨਾਂ ਦਾ ਜੈਨੂਅਨ ਰੇਟ ਹੈ, ਜਿਹੜਾ ਵਾਜਬ ਮੁੱਲ ਹੈ, ਉਹਨਾਂ ਨੂੰ ਮਿਲੇ। ਤੇ ਖਾਸ ਕਰ ਕਾਂਗਰਸ ਜਾਂ ਬਲਬੀਰ ਸਿੱਧੂ ਉਹਨਾਂ ਨੂੰ ਨਿਸ਼ਾਨੇ ਤੇ ਲੈਂਦੇ ਹੋਏ ਉਹਨਾਂ ਨੇ ਕਿਹਾ ਕਿ ਉਹ ਸਿਰਫ ਤੇ ਸਿਰਫ ਭੰਡੀ ਪ੍ਰਚਾਰ ਕਰ ਰਹੇ ਨੇ, ਹਕੀਕਤ ਜਦਕਿ ਇਸ ਤੋਂ ਬਿਲਕੁਲ ਉਲਟ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਸ਼ੁਕਰੀਆ।